ਹਾਂਜੀ, ਜੀ ਲੱਗ ਗਿਆ ਤੁਹਾਡਾ?
ਹਾਂਜੀ, ਜੀ ਤਾਂ ਲੱਗ ਗਿਆ।
ਮੈਂ ਕਿਹਾ ਸ਼ਹਿਰੋਂ ਆਏ ਹੋ, ਕੀ ਪਤਾ ਨਾ ਲੱਗਿਆ ਹੋਵੇ।
ਨਹੀਂ ਨਹੀਂ, ਜੀ ਤਾਂ ਲੱਗ ਗਿਆ।
ਹੂੰ ਤੇ ਹੋਰ ਵੱਡੇ ਭਾਈ ਦਾ ਸੁਭਾਅ ਕਿਵੇਂ ਲੱਗਿਆ ਤੁਹਾਨੂੰ?
ਹਾਂ, ਵੀਰ ਜੀ ਠੀਕ ਨੇਗੇ।
ਉਹ ਬੋਲਣ 'ਚ ਮਾੜਾ ਜਿਹਾ ਐਵੇਂ ਹੀ ਹੈ ਨਾ, ਮਾੜਾ ਰੁੱਖਾ ਜਿਹਾ ਬੋਲਦਾ, ਪਰ ਦਿਲ ਦਾ ਬਹੁਤ ਸਾਫ਼ ਹੈ ਉਹ।
ਹਾਂ। ਕੋਈ ਨਹੀਂ।
ਹੂੰ ਤੇ ਹੋਰ ਆਪਣੇ ਇੱਧਰ ਗੁਆਂਢੀ ਜਿਹੜੇ ਮਾਸੀ ਮੂਸੀ, ਉਹਨਾਂ ਨਾਲ ਜਾਣ ਪਛਾਣ ਹੋ ਗਈ ਤੁਹਾਡੀ?
ਹਾਂਜੀ ਹਾਂਜੀ।
ਓਕੇ, ਹੋਰ ਕੰਮਕਾਰ ਔਖੇ ਤਾਂ ਨਹੀਂ ਲੱਗਦੇ?
ਸਾਰਾ ਕੁਛ ਠੀਕ। ਨਹੀਂ ਨਹੀਂ, ਸਭ ਕੁਛ ਠੀਕ ਹੈ ਬਸ।
ਕੀ ਪਤਾ ਐ ਕਹਿੰਦੇ ਵੀ ਇੱਥੇ ਪਿੰਡਾਂ 'ਚ ਕਦੇ ਗੋਹਾ ਡਿੱਗ, ਕਦੇ ਕੂੜਾ ਸੁੱਟ।
ਨਹੀਂ ਨਹੀਂ ਨਹੀਂ।
ਹੂੰ।
ਤੁਸੀਂ ਕਹਿ ਰਹੇ ਸੀ ਸੂਟ ਲੈ ਕੇ ਆਵਾਂਗੇ।
ਉਹ ਸੂਟ ਵੀ ਕੋਈ ਨਾ, ਆਪਾਂ ਸ਼ਹਿਰ ਗੇੜਾ ਨਹੀਂ ਲੱਗਾ, ਜੇ ਸ਼ਹਿਰ ਜਾਵਾਂਗੇ ਉਦੋਂ ਦਵਾ ਲਿਆਉਂਗਾ ਸੂਟ ਤੈਨੂੰ। ਪਹਿਲਾਂ ਕਿੰਨੇ ਤਾਂ ਪਏ ਨੇ ਵਿਆਹ ਵਾਲੇ ਤੁਹਾਡੇ ਕੋਲ।
ਮੈਂ ਨਾ ਗਰਮੀ ਹੋ ਰਹੀ ਹੈ, ਤਿੰਨ ਚਾਰ ਕੋਟਨ ਦੇ ਸੂਟ ਲੈ ਕੇ ਆਉਣੇ ਸੀਗੇ।
ਨਾ ਕੋਈ ਨਾ, ਆਪਾਂ ਵਗ ਚੱਲਾਂਗੇ ਮੂਨ ਕੇ ਜਿੱਦੇ ਟਾਈਮ ਲੱਗਿਆ।
ਹਾਂਜੀ।
ਆ ਬਸ ਇੱਧਰ ਆ, ਗਰਮੀ ਜਿਹੀ ਵੀ ਘੱਟ ਜਾਣੀ ਥੋੜ੍ਹੀ ਮੋਟੀ ਹੈ ਨਾ।
ਠੀਕ ਹੈ।
ਬਾਕੀ ਕੰਮਕਾਰ ਨਿਬੇੜ ਨਿਬੂੜ ਕੇ ਜੀਰੀ ਜੀ ਵਾਲਾ ਫਿਰ ਦੇਖ ਲਾਂਗੇ ਆਪਾਂ।
ਠੀਕ ਹੈ।
ਹੂੰ ਤੇ ਹੋਰ ਪਿੰਡ ਮੰਮੀ ਮੰਮੀ ਨਾਲ ਗੱਲ ਹੋ ਗਈ ਤੀ?
ਹਾਂ, ਹੋਈ ਸੀ, ਹੁਣੀ ਹੋਈ ਸੀ ਥੋੜ੍ਹਾ ਜਿਹਾ ਮੰਮੀ ਕੰਮ ਕਰ ਰਹੇ ਸੀ, ਕਹਿ ਰਹੇ ਬਾਅਦ ਚ ਕਰਦੀ ਹਾਂ, ਮੈਂ ਕਿਹਾ ਠੀਕ ਹੈ।
ਅੱਛਾ ਅੱਛਾ।
ਹੂੰ।
ਤੇ ਤੁਹਾਡਾ ਉਹ ਛੋਟਾ ਭਾਈ ਕਹਿੰਦਾ ਸੀ ਆਉਣ ਨੂੰ।
ਉਹ ਹਲੇ ਜਾ ਰਿਹਾ ਬਾਹਰ, ਬਾਅਦ ਚ ਆਊਗਾ ਦੋ ਤਿੰਨ ਦਿਨਾਂ ਬਾਅਦ।
ਅੱਛਾ।
ਪਤਾ ਨੀ ਕਿੱਥੇ ਗਿਆ ਗਾ, ਮੰਮੀ ਦੱਸ ਰਹੇ ਸੀ।
ਵਿੱਚੋਂ ਬਾਹਰ ਬੂਰ ਦਾ ਪ੍ਰੋਗਰਾਮ ਕਰਦਾ ਸੀ, ਕਹਿੰਦਾ ਬਾਹਰ ਜਾਊਂਗਾ ਮੈਂ।
ਪਤਾ ਨੀ ਹਲੇ ਕੀ ਬਣਦਾ ਉਹਦਾ, ਹਲੇ ਆਈਲੈਟਸ ਕਰ ਰਿਹਾ ਉਹ।
ਤੇ ਉਹ ਬਲਾਡੇ ਕਰ ਰਿਹਾ ਆਈਲੈਟਸ?
ਹਾਂ, ਬਲਾਡੇ ਕਰ ਰਿਹਾ।
ਅੱਛਾ, ਚੱਲ ਵਧੀਆ ਜੇ ਉਹ ਬਾਹਰ ਵਗ ਜੂਗਾ ਹਨਾ, ਤੇ ਮਾੜਾ ਮੋਟਾ ਕੁਛ ਕਮਾਉਣ ਕਮੂਣ ਲੱਗ ਜੂਗਾ।
ਹੂੰ।
ਹੂੰ ਤੇ ਹੋਰ ਡੈਡੀ ਹੋਰ ਠੀਕ ਠਾਕ?
ਹਾਂ, ਡੈਡੀ ਹੋਰੀ ਠੀਕ ਨੇ।
ਤੇ ਫਿਰ ਪਿੰਡ ਪੁੰਡ ਜਾਣ ਦਾ ਨੀ ਜੀਅ ਕਰਦਾ ਹੈਗਾ ਵੀ ਜਾ ਕੇ ਆਵਾਂ ਮੈਂ?
ਹਲੇ ਤਾਂ ਨਹੀਂ, ਹਲੇ ਹੁਣੀ ਤਾਂ ਜਾ ਕੇ ਆਏ ਆ, ਦੋ ਤਿੰਨ ਤਾਂ ਹੋਈ ਨੇਗੇ।
ਹਾਂ। ਅੱਛਾ, ਚੱਲ ਜੀ ਹੌਲੀ ਹੌਲੀ ਲੱਗ ਜੂਗਾ। ਇੱਥੇ ਵੀ ਮਾੜੇ ਮੋਟੇ ਗੁਆਂਢੀਆਂ ਨਾਲ, ਮਾਸੀ ਮੂਸੀ ਨਾਲ ਗੱਲਬਾਤ ਕਰਦੀ ਰਿਹਾ ਕਰ ਹੈ ਨਾ, ਕਦੇ ਐਵੇਂ ਟਾਈਮ 'ਤੇ ਲੋੜ ਪੈ ਜਾਂਦੀ ਹੈ ਤਾਂ ਬੁਲਾਇਆ ਜਾਂਦਾ।
ਹੂੰ। ਹੂੰ।
ਹੂੰ ਸਾਰੇ ਵਧੀਆ ਨੇ ਆਪਣੇ ਗੁਆਂਢੀ ਇੱਧਰ, ਕੋਈ ਐ ਨਹੀਂ ਹੈਗਾ ਵੀ ਕੋਈ ਗੁੱਸੇ ਗਿਲੇ ਵਾਲਾ ਹੈਗਾ ਹੈ ਨਾ।
ਹੂੰ।
ਹੋਰ ਸੁਣਾਓ?
ਤੇ ਇੱਕ ਨਾ ਮੈਂ ਫੋਨ ਤੇ ਰੀਲਾਂ ਬਣਾਉਣੀਆਂ ਨੇ ਇੰਸਟਾ ਤੇ।
ਰੀਲਾਂ ਤਾਂ ਬਣਾ ਲਿਓ, ਕੋਈ ਗੱਲ ਨਹੀਂ। ਰੀਲਾਂ ਤਾਂ ਬਣਾਉਣ 'ਤੇ ਹੁਣ ਦਸ ਦਿਨ ਹੋ ਗਏ ਹੁਣ ਆਏ ਨੂੰ, ਉਦੋਂ ਬਾਅਦ ਕੰਮ ਕਾਰ ਨਿਬੇੜ ਕੇ ਵਿਹਲੇ ਹੋ ਤੁਸੀਂ, ਉਦੋਂ ਬਾਅਦ ਕੀ ਕਰਨਾ?
ਹੂੰ। ਹੂੰ।
ਹੂੰ ਤੁਹਾਡਾ ਫੋਨ ਤਾਂ ਜਿਹੜਾ ਹੈਗਾ ਰੀਲਾਂ ਵਾਸਤੇ ਹੀ ਹੈ, ਹੋਰ ਤਾਂ ਕੀ ਹੈ, ਰੀਲਾਂ ਇੰਸਟਾ, ਰੀਲਾਂ ਇੰਸਟਾ, ਇਹੀ ਚੱਲਦਾ ਅੱਜ ਕੱਲ੍ਹ ਤਾਂ।
ਇੱਕ
ਹੂੰ।
ਇੱਕ ਤਾਂ ਤੁਸੀਂ ਵੀ ਨੀ ਘਰੇ ਖੜਦੇ ਹੁਣ।
ਉਹ ਮੇਰਾ ਪਤਾ ਕੀ ਗੱਲ ਹੈ, ਆਹ ਜੀਰੀ ਜਿਹੀ ਵਾਲਾ ਸੀਜ਼ਨ ਚੱਲ ਰਿਹਾ ਹੁਣ, ਆਹ ਬਈਆਂ ਬੂਈਆਂ ਤੋਂ ਜੀਰੀ ਲਵਾਈ ਹੈ, ਕਦੇ ਲਾਈਟ ਆ ਗਈ, ਕਦੇ ਪਾਣੀ ਲਾਇਆ, ਕਦੇ ਕੁਛ, ਇੱਦਾਂ ਹੀ ਟਾਈਮ ਲੰਘ ਜਾਂਦਾ, ਹੱਥ ਨਹੀਂ ਆਉਣਾ ਤੇਰੇ ਸਾਹਮਣੇ।
ਹੂੰ। ਇੱਕ ਦਿਨ ਵਿਹਲੇ ਹੋ ਕੇ ਮੈਂ ਵੀ ਖੇਤ ਖੇਤ ਗੇੜਾ ਮਾਰ ਕੇ ਆਉਂਗੀ।
ਹਾਂ ਹਾਂ ਜ਼ਰੂਰ ਆ, ਨਾਲੇ ਤੈਨੂੰ ਜਾਮਣਾ ਖਵਾ ਕੇ, ਤੂੰ ਕਹਿੰਦੀ ਜਾਮਣਾ ਖਾਣੀਆਂ ਨੇ ਮੈਂ ਹੈਂ ਦੱਸਿਆ ਤੀ ਮੰਮੀ ਨੇ ਮੈਨੂੰ, ਕਹਿੰਦੀ ਕਹਿੰਦੀ ਜਾਮਣਾ ਵਧੀਆ ਵਧੀਆ ਲੱਗਦੀਆਂ ਨੇ ਇਹਨੂੰ।
ਹੂੰ। ਹਾਂ।
ਹੂੰ ਮੈਂ ਵੀ ਲਿਆ, ਮੈਂ ਸੋਚਿਆ ਸੀ ਉੱਦੇ, ਮੈਂ ਕਿਹਾ ਲੈ ਕੇ ਆਵਾਂ ਮੈਂ ਉਹ, ਪਰ ਜਵਾਕ ਜੇ ਪਹਿਲੀ ਚੜ੍ਹ ਰਹੇ ਤੇ ਇੰਨੇ ਜਾਣੇ ਉਹ ਜੀਰੀ ਵਾਲਿਆਂ ਦੇ, ਉਹ ਪਤੰਦਰ ਪਹਿਲੀ ਲਿਫਾਫੇ ਭਰ ਕੇ ਲੈ ਗਏ ਹੈਂ।
ਅੱਛਾ। ਹੂੰ।
ਤਾਂ ਕਰ ਫਿਰ ਮੈਂ ਸੋਚਿਆ ਮੈਂ ਚੱਲ ਕਦੇ ਤੈਨੂੰ ਆਪ ਲੈ ਕੇ ਜਾਊਂਗਾ ਖੇਤ, ਉੱਦੇ ਖਾ ਕੇ ਆਵਾਂਗੇ, ਨਾਲੇ ਤੂੰ ਖਾਇਆ ਆਈ।
ਕਿੰਨਾ ਕੁ ਰਹਿ ਗਿਆ ਝੋਨਾ ਆਪਣਾ ਹੁਣ?
ਬਸ ਰਹਿ ਗਿਆ ਕਿੱਲਾ ਕੁ ਰਹਿ ਗਿਆ, ਹੁਣ ਲਾ ਦੇਣਗੇ ਅੱਜ ਜਾਂ ਕੱਲ੍ਹ ਤੱਕ ਲਾ ਦੇਣਗੇ।
ਅੱਛਾ।
ਅਤੇ ਹੁਣ ਉਹ ਜਾ ਰਿਹਾ ਵੱਡਾ ਬਾਈ ਜਾ ਰਿਹਾ, ਉਹ ਕਹਿੰਦਾ ਮੈਂ ਖੜਾ ਤੂੰ ਘਰੇ ਜਾ ਆਈ ਇੰਨੇ, ਕਹਿੰਦਾ ਚਾਹ ਚੂਹ ਪੀ ਆ, ਕਹਿੰਦਾ ਫਿਰ ਗੇੜਾ ਮਾਰ ਜੀ, ਕਹਿੰਦਾ ਨਾਲੇ ਮੇਰੇ ਲਈ ਲਿਆਈ ਚਾਹ।
ਹੂੰ। ਹੂੰ।
ਹੂੰ ਤੇ ਹੋ ਚਾਹ ਬਣਾ ਲਈ ਕੋਈ ਨਾ, ਠਹਿਰ ਕੇ ਬਣਾ ਲਈ।
ਚੱਲ ਮੈਂ ਚਾਹ ਬਣਾਵਾਂ ਹੁਣ?
ਹੋਰ ਕੋਈ ਗੱਲਬਾਤ?
ਠੀਕ ਹੈ ਬਸ।
ਤੇ ਤੁਸੀਂ ਜਿਹੜੀ ਆਪਦੀ ਪੜ੍ਹਾਈ ਕਹਿੰਦੇ ਅੱਗੇ ਕਰਨ ਨੂੰ?
ਓਪਨ ਕਰ ਲੂੰਗੀ ਨਾ ਫਿਰ, ਔਖਾ ਆ ਨਾਲੇ ਘਰੋਂ ਵੀ ਸਾਰਾ ਕੰਮ ਕਾਰ ਕੌਣ ਦੇਖੂਗਾ ਬਾਅਦ 'ਚ।
ਹਾਂ, ਐਂ ਕਰ ਲੈਣਾ ਘਰੇ ਕੰਮ ਕੁੰਮ ਨਿਬੇੜ ਕੇ ਉਦੋਂ ਬਾਅਦ ਔਨਲਾਈਨ ਕਲਾਸਾਂ ਹੁੰਦੀਆਂ ਜਿਵੇਂ ਉਹ ਕਰ ਲੈ ਜਾਂ ਹੈ ਨਾ ਪੇਪਰਾਂ ਪੇਪਰਾਂ ਵੇਲੇ ਕਾਲਜ।
ਹਾਂ। ਹਾਂ, ਜਿਸ ਦਿਨ ਪੇਪਰ ਹੋਇਆ ਕਰੂਗਾ, ਹਾਂ, ਉਸ ਦਿਨ ਚੱਲ ਜਿਆ ਕਰੂੰਗੀ।
ਨਾ ਵਧੀਆ, ਅੱਜ ਕੱਲ੍ਹ ਤਾਂ ਇਹੀ ਸਿਸਟਮ ਹੈ ਨਾ, ਪਲੱਸ ਟੂ ਤੋਂ ਬਾਅਦ ਨਹੀਂ ਤਾਂ ਕੁੜੀਆਂ ਆਈਲੈਟਸ ਕਰ ਲਈ ਬਾਹਰ ਵਾਗੀਆਂ ਹੈਂ, ਜਾਂ ਆਹ ਇੰਸਟਾ ਇੰਸਟਾ 'ਤੇ ਰੀਲਾਂ ਬਣਾ ਕੇ ਇਹ ਫੇਮਸ ਹੋ ਜਾਂਦੀਆਂ ਨੇ।
ਹੂੰ। ਹੂੰ।
ਤੂੰ ਬਣਾ ਲਿਆ ਕਰ, ਤੂੰ ਹੋ ਜਾਏਂਗੀ ਹੈਂ।
ਉਹੀ ਤਾਂ ਕਹਿ ਰਹੀ ਹਾਂ ਨਾ ਤੁਹਾਨੂੰ ਮੈਂ।
ਕੋਈ ਨਾ, ਫੋਨ ਤਾਂ ਵਧੀਆ ਤੇਰਾ।
ਹਾਂ, ਫੋਨ ਤਾਂ ਠੀਕ ਹੈ।
ਹਾਂ, ਵਧੀਆ ਬਣ ਜਾਣੇ, ਕੈਮਰਾ ਕੁਮਰਾ ਵਧੀਆ ਸਾਰਾ ਉਹਦਾ।
ਹੂੰ।
ਉਹ ਪਰ ਮੇਰੇ ਕੋਲ ਐਂ ਤੀ ਨਾ, ਤੈਨੂੰ ਮੈਂ ਤਾਂ ਦੇਤਾ ਫੋਨ, ਉਹ ਮੈਂ ਹੋਰ ਲਿਆਇਆ ਸੀ। ਮੈਂ ਕਿਹਾ ਚੱਲ ਇਹ ਕਟਾ ਕਟੂਣ ਆਵਾਂਗੇ, ਮੈਂ ਕਿਹਾ ਚੱਲ ਘਰੀਂ ਕੰਮ ਆਜੂ ਵਧੀਆ ਹੈ ਨਾ।
ਹਾਂ। ਹੂੰ।
ਕੱਟ ਕੁੱਟ ਦਾ ਕੱਟਦੇ ਨੇ, ਉਹਤੇ ਬਣਾ ਲਿਆ ਕਰ, ਵਿੱਚ ਸਾਡੇ ਵੀ ਪਾ ਲਿਆ ਕਰ ਮਾੜੀ ਮੋਟੀ ਵੀਡੀਓ।
ਹਾਂ, ਕਹਿ ਰਹੀ ਸੀ ਤੁਹਾਨੂੰ ਮੈਂ, ਤਾਂ ਹੀ ਤਾਂ ਕਹਿ ਰਹੀ ਹਾਂ ਵੀ ਤੁਸੀਂ ਵਿਹਲੇ ਨਹੀਂ ਹੁੰਦੇ ਗੇ, ਕਈ ਵਾਰ ਤੁਸੀਂ ਘਰੇ ਹੋਣ ਤਾਂ ਆਪਾਂ ਵੀਡੀਓ ਬਣਾ ਲਿਆ ਕਰੀਏ।
ਉਹ ਮੈਨੂੰ ਇੰਨਾ ਹਿਸਾਬ ਦਾ ਨਹੀਂ ਫੋਨ ਜਿਹਦਾ, ਮੈਂ ਚੱਲ ਤੇਰਾ ਹੀ ਆ ਦੇਖਦਾ ਹੁੰਦਾ ਵੀਡੀਓ ਬੜੀ ਜਿਹੀ ਪਾਈਆਂ ਹੋਈਆਂ ਅਤੇ ਮੈਂ ਕਿਹਾ ਚੱਲ ਗੁਆਂਢੀਆਂ ਨੂੰ ਮਚਾ ਦਾਂਗੇ ਥੋੜ੍ਹਾ ਮੋਟਾ ਵੀਡੀਓ ਪਾ ਪੂ ਕੇ।
ਅੱਛਾ। ਹਾਂ।
ਹੈਂ, ਕਹਿਣਗੇ ਵੀ ਬਲਾਡੇ ਕਣੀ ਆਈ ਹੋਈ ਹੈ।
ਹਾਂ।
ਹੈਂ, ਚੱਲ ਕੋਈ ਨਾ, ਕਰ ਲੈ ਚਾਹ ਫਿਰ, ਦੇਖ ਲੈ ਹੈਂ, ਫਿਰ ਮੈਂ ਖੇਤ ਵੀ ਲੈ ਕੇ ਜਾਣੀ, ਉਹ ਬਾਈ ਨੂੰ ਭੇਜਣਾ ਹੈਂ।
ਠੀਕ ਹੈ, ਹਾਂ। ਠੀਕ ਹੈ।
ਚੱਲ ਵਧੀਆ ਯਾਰ ਹੈ ਨਾ, ਅੱਜ ਲੱਗ ਜੂ ਜਾਂ ਕੱਲ੍ਹ ਤੱਕ ਜੀਰੀ ਦੇਖਦੇ ਆ। ਬਾਕੀ ਇਹਦਾ ਸੁਭਾਅ ਵੀ ਵਧੀਆ ਹੈ। ਮੈਨੂੰ ਐ ਤੀ ਮਾਂ ਕਿਤੇ ਊਂ ਨਾ ਗੁੱਸੇ ਗਿੱਲੇ ਆ ਕੇ ਨਿਕਲ ਜੇ, ਪਰ ਵਧੀਆ ਵਰਤ ਰਹੀ ਹੈ।
ਹੂੰ ਹੂੰ।
ਚੱਲ ਦੇਖਦੇ ਆ, ਖੇਤ ਜਾਵਾਂਗੇ ਯਾਰ, ਚਾਹ ਕਰ ਲਾਂਗੇ ਉਹਨੂੰ ਫਿਰ। ਆਏ ਹਾਏ, ਗਰਮੀ ਹੀ ਬਹੁਤ ਹੋ ਰਹੀ ਹੈ।
ਓਹ, ਇੰਨੀ ਗਰਮੀ ਮਾਰਤੀ ਓ ਰੱਬਾ। ਆਹ ਆਹ ਕਿੱਧਰ ਯਾਰ ਇਹ ਚਮਕਦੇ ਨੇ ਕੋਈ।
ਕਿਉਂ ਬਾਈ?
ਓਹੋ, ਕਿਵੇਂ ਐ?
ਠੀਕ ਆ, ਆ ਗਿਆ ਖੇਤੋਂ?
ਓਏ ਆ ਗਿਆ ਬਸ, ਪੁੱਛਣਾ ਯਾਰ।
ਉਹ ਮੈਂ ਤਾਂ ਚਾਹ ਲੈ ਕੇ ਆਵਾਂ ਤੀ, ਮੈਂ ਚਾਹ ਕਹਿੰਦੀ ਕਰਨ ਨੂੰ।
ਉਹ ਕਿਹੜੀਆਂ ਚਾਹਾਂ ਨੇ, ਅੱਗਾਂ ਲੱਗੀਆਂ ਪਈਆਂ ਜਮੀ ਬਸ।
ਹਾਂ, ਪਰ ਗਿਆ ਕਹਿ ਰਿਹਾ ਉਹ?
ਬਹੁਤ ਗਰਮੀ ਖੇਤਰ। ਉਹ ਥੋੜਾ ਜਿਹਾ ਰਹਿ ਗਿਆ ਮੱਥਾ ਯਾਰ, ਲਾਈਟ ਭੱਗ ਗਈ।
ਅੱਛਾ।
ਹਾਂ, ਕੱਲ੍ਹ ਨੂੰ ਕਰਦਾ ਕੱਦੂ ਉਹਦਾ।
ਤੇ ਉਹ ਬਈ ਲੱਗ ਰਹੇ ਜੀਰੀ ਲਾਉਣ ਵਾਲੇ?
ਹਾਂ, ਲੱਗ ਰਹੇ ਜੀਰੀ ਲਾਉਣ ਵਾਲੇ।
ਅੱਛਾ।
ਆਪਣਾ ਲਾ ਕੇ ਉਹ ਘੇਰਾ ਜਾਂ ਜਿਹੜਾ ਮੱਥਾ ਜਿਹਾ ਰਹਿ ਗਿਆ, ਉਹ ਕੱਲ੍ਹ ਨੂੰ ਕਰ ਦਾਂਗੇ।
ਅੱਛਾ ਅੱਛਾ।
ਹਾਂ, ਫਿਰ ਉਹ ਟੱਲੀ ਕੇ ਲਾ ਕੇ ਆਉਣਗੇ ਦੋ ਕਿੱਲੇ।
ਠੀਕ ਹੈ ਠੀਕ ਹੈ।
ਹਾਂ।
ਚੱਲ ਵਧੀਆ ਲੱਗ ਜੂਗਾ ਅੱਜ ਕੱਲ੍ਹ 'ਚ।
ਤੇਰਾ ਕੀ ਬਣਿਆ ਨੌਕਰੀ ਵਾਲਾ ਉਹ?
ਨੌਕਰੀ ਵਾਲਾ ਕੋਈ ਨਾ, ਦੇਖੀ ਜਾਂਦੇ ਆ, ਚੱਲੀ ਜਾਂਦਾ ਐਵੇਂ ਹੀ। ਮੈਂ ਤਾਂ ਹੁਣ ਹੀ ਕਹਿਣ ਤੀ ਇਹਨੂੰ।
ਪਾਣੀ ਲਿਆ ਕੇ ਦੇਵਾਂ ਵੀਰ ਜੀ ਤੁਹਾਨੂੰ?
ਨਾ, ਪਾਣੀ ਤਾਂ ਰਹਿਣ ਦੋ ਭਾਈ, ਮੈਂ ਪਾਣੀ ਤਾਂ ਪੀ ਕੇ ਆਇਆ ਹੁਣ ਬਸ।
ਚਾਹ ਲਿਆ ਕੇ ਦੇਵਾਂ?
ਨਾ ਨਾ, ਬਸ ਹਜੇ ਨਹੀਂ, ਮੈਂ ਭੁੱਖ ਹੀ ਨਹੀਂ ਹੈਗੀ ਹਜੇ, ਜਾਮਣਾ ਖਾਇਆ ਤੀ ਮੈਂ ਖੇਤ।
ਹਾਂ,
ਫਿਰ ਮੈਨੂੰ ਤਾਂ ਲਿਆ ਦਿੰਦੇ ਜਾਮਣਾ।
ਕੀ? ਓਹੋ, ਮੇਰੀ ਤਾਂ ਗਰਮੀ ਨੇ ਮੱਤ ਮਾਰੀ ਖੜੀ ਐ।
ਲੈ, ਮੈਂ ਤਾਂ ਇਹਨਾਂ ਨੂੰ ਵੀ ਕਹਿ ਕੇ ਹਟੀ ਸੀ ਹਲੇ ਵੀ ਖੇਤ ਗੇੜਾ ਮਾਰ ਕੇ ਆਨੇ ਆ।
ਅਸੀਂ ਕਹਿ ਰਹੇ ਤੇ, ਮੈਂ ਕਿਹਾ ਖੇਤ ਜਾਇਆ ਨੇ ਕਿ ਨਹੀਂ, ਜਾਮਣਾ ਖਾਣੀਆਂ ਨੇ, ਮੈਂ ਚੱਲ ਗੇੜਾ ਮਾਰ ਆਵਾਂਗੇ।
ਅੱਛਾ, ਕੋਈ ਨਹੀਂ, ਕੱਲ੍ਹ ਨੂੰ ਤੈਨੂੰ ਮੈਂ ਖਵਾ ਕੇ ਲਿਆਉਂਗਾ ਜਾਮਣਾ। ਹਾਂ, ਤੜਕੇ ਚੱਲਾਂਗੇ ਆਪਾਂ।
ਮੈਂ ਕੁੱਕੜੀਆਂ ਖਵਾ ਕੇ ਲਿਆਉਂਗਾ ਉੱਥੇ।
ਹਾਂ ਹਾਂ, ਮੈਂ ਕਿਹਾ ਤੀ।
ਕੁੱਕੜੀਆਂ?
ਕੁੱਕੜੀਆਂ ਵੀ ਲੱਗ ਰਹੀ ਆਪਣੇ।
ਛੱਲੀਆਂ।
ਅੱਛਾ, ਛੱਲੀਆਂ।
ਛੱਲੀਆਂ ਖਾਧੀਆਂ ਨੀ ਕਦੇ?
ਛੱਲੀਆਂ।
ਉਹ ਸੱਚੇ ਦਾ ਸ਼ਹਿਰ ਦੀ ਨੂੰ ਕਿਹੜਾ ਕੀ ਆਪਣੀ ਭਾਸ਼ਾ ਪਤਾ ਲੱਗਦੀ
ਕੁੱਕੜੀਆਂ।
ਉਹ ਫਿਰ ਮੈਂ ਇਹਨੂੰ ਆਹੀ ਗੱਲ ਕਿਹਾ ਸੀ, ਮੈਂ ਕਿਹਾ ਤੂੰ ਸ਼ਹਿਰ ਦੀ ਆ, ਉਰੇ ਆ ਕੇ ਤੇਰਾ ਮਾੜਾ ਮੋਟਾ ਕੋਈ ਫਰਕ ਪਿਆ?
ਹੈ।
ਕਹਿੰਦੀ ਹੌਲੀ ਹੌਲੀ ਜੀ ਲੱਗੂਗਾ ਮੇਰਾ।
ਜੀ ਤਾਂ ਕੋਈ ਲੱਗ ਜੂ, ਜੀ ਤਾਂ ਲਵਾ ਦਾਂਗੇ ਜੀ ਵਾਲੀ ਉਹ ਗੱਲ।
ਉਹ ਲਵੇ ਆਪਣੇ ਮਾਸੀ ਮੂਸੀ ਨਾਲ ਗੱਲਬਾਤ ਕਰਦੀ ਰਹੂ, ਮਾਂ ਚੱਲ ਹਨਾ ਸਰ ਜਾਣਾ।
ਹੂੰ ਆ ਜੀ ਤਾਂ ਲੱਗ ਜੂ, ਜੀ ਨੂੰ ਕਿਹੜਾ ਆਪਣੇ ਕੋਈ ਹਰਖਾਂ ਵਾਲਾ ਬੰਦਾ ਆਪਣੇ ਕੋਈ ਹੈ ਹੀ ਨਹੀਂ, ਦੇਖ ਸੁੱਖ ਨਾਲ ਸਾਰੇ ਚੌੜ ਚਿੱਤੇ ਨੇ।
ਹਾਂ ਹਾਂ, ਉਹ ਤਾਂ ਮੈਂ ਕਿਹਾ ਦੀ ਇਹਨੂੰ, ਮੈਂ ਕਿਹਾ ਬਾਈ ਦਾ ਸੁਭਾਅ ਬਹੁਤ ਵਧੀਆ, ਮੈਂ ਕਿਹਾ ਊਂ ਲੱਗਦਾ ਦੇਖਣ ਨੂੰ ਇਹ।
ਹੂੰ ਹੂੰ।
ਹੂੰ। ਤੇ ਫਿਰ ਖੇਤ ਹੁਣ ਜਾਵੇਂਗਾ ਤੂੰ ਕਿ ਰੈਸਟ ਕਰੇਂਗਾ ਮਾੜਾ ਮੋਟਾ?
ਮੈਂ ਜਾਂਦਾ ਬਸ ਮਾੜਾ ਜਿਹਾ ਅੱਧਾ ਘੰਟਾ, ਲਾਈਟ ਤਾਂ ਜਾ ਰਹੀ ਹੈ ਫਿਰ ਖੇਤੋਂ ਲਾਈਟ ਵਗ ਹੁਣ ਕਰਾਂਗੇ ਉੱਥੇ ਕੰਮ ਨਹੀਂ ਦੀ ਕੋਈ।
ਅੱਛਾ।
ਮੈਨੂੰ ਐ ਚੱਲ ਮੈਂ ਸਾਨੂੰ ਕੱਖ ਕੁੱਖ ਪਾਇਆ ਹੂੰ ਇਹਨੇ ਤੇਰਾ ਮਹਾਂ ਕੀ ਪਤਾ ਤੂੰ ਸ਼ਹਿਰ ਚੋਂ ਆਇਆ ਹੋਵੇਗਾ ਕਿ ਨਾ ਆਇਆ ਹੋਵੇਗਾ।
ਨਾ ਕੱਖ ਤਾਂ ਮੈਂ ਪਾ ਤੇ ਦੇ ਉਹ ਕੱਖ ਤਾਂ ਪਾ ਤੇ, ਮੈਂ ਤਾਂ ਬਸ ਚਾਹ ਕਰਾਉਂਦਾ ਤੀ ਇਹ ਤੋਂ, ਮਾਂ ਚੱਲ ਲੈ ਕੇ ਵਗ ਜਾਨਾ, ਨਾਲੇ ਤੂੰ ਪੀ ਲੇਗਾ, ਨਾਲੇ ਉਹ ਜਿਹੜਾ ਲਵੇ ਗਵਾਂਢੀ ਆ ਫੌਜੀ ਬੈਠਾ, ਮੈਂ ਉਹ ਪੀ ਲੂਗਾ।
ਕੋਈ ਨਹੀਂ, ਕੱਖ ਜੇ ਪਾ ਦਾਂ ਮੈਂ, ਉਦੋਂ ਬਾਅਦ ਫਿਰ ਚਾਹ ਪੀ ਕੇ ਖੇਤ ਲੰਘ ਜਾਊਂਗਾ।
ਹੂੰ ਹੂੰ।
ਠੀਕ ਹੈ। ਫਿਰ
ਮੈਂ ਬਣਾਉਣੀ ਆ ਚਾਹ, ਤੁਸੀਂ ਬੈਠੋ।
ਹਾਂ, ਕੋਈ ਨਾ, ਬਣਾ ਲੈ।
ਲਾਈਟ ਤਾਂ ਵਗ ਗਈ, ਠੀਕ ਹੈ, ਮਾੜਾ ਜਿਹਾ ਤੂੰ ਗੇੜਾ ਲਾਇਆ ਕਿਤੇ ਜੀਰੀ ਸਿੱਧੀ ਨਾ ਲਾ ਦੇਣਾ।
ਨਾ ਨਾ, ਕੋਈ ਨਾ ਬਾਈ, ਉਹ ਤਾਂ ਮੈਂ ਜਾਂਦਾ ਹੀ ਸੀ ਆਪਦੇ ਆਪੇ।
ਹਾਂ, ਮਾੜੀ ਜਿਹੀ ਗੌਰ ਕਰ ਲਈ ਉਹ ਖੜ ਕੇ, ਮੈਂ ਇੰਨੇ ਪੀਣੇ ਪੂਣੇ ਦੇ ਗਿਆ ਚੱਕੀ ਤੇ।
ਪੀਣੇ ਦਾ ਬਸ ਆ ਮੈਸਾਂ ਦਾ ਤਾਂ ਨਿਬੇੜਤਾ ਦੀ ਮੈਂ, ਪਾਣੀ ਪੂਣੀ ਰਹਿ ਗਿਆ ਮੈਸਾਂ ਦਾ, ਉਹ ਪਿਲਿਆ ਦੀ ਤੂੰ ਹੁਣ।
ਹਾਂ, ਪਾਣੀ ਪਿਆ ਕੇ ਪੀਣੇ ਮੈਂ ਚੱਕੀ ਤੇ ਆਊਂਗਾ, ਤੂੰ ਮਾੜਾ ਜਿਹਾ ਖੜਕੇ ਲਵਾ ਲੈ ਜੀਰੀ।
ਹਾਂ। ਨਾ ਕੋਈ ਨਾ, ਉਹ ਪੇਡੇ ਜੇ ਭੈਣ ਭਈਏ ਜਿਹੇ ਜਿਹੇ ਨਾ ਡਿਗਮੇ ਪੇਡੇ ਲਾ ਦੇਣ ਮੈਂ।
ਹਾਂ, ਨਾਲੇ ਦੈੜ ਵਾਲੇ ਪਾਸੇ ਗੇੜਾ ਮਾਰ ਲਈ, ਉੱਧਰ ਖੱਡਾਂ ਪੈਂਦੀਆਂ ਨੇ, ਕਿਤੇ ਘੋਗਲੂ ਪੈ ਕੇ ਪਾਣੀ ਨਿਕਲ ਜੇ ਸਾਰਾ।
ਉਹ ਖੱਡਾਂ ਦਾ ਪੈਂਦਾ ਉਹ। ਉਹ ਕੱਦੂ ਕਰਾਇਆ ਤੀ ਉਹ ਜੀਵਨ ਤੋਂ ਭੈਣ ਦੇ ਯਾਰ ਨੇ, ਉਹ ਬੱਟਾਂ ਜੀਆਂ ਉਹ ਦੜੀਆਂ ਰੱਖਤੀ ਨੇ, ਮੈਂ ਕਈ ਵਾਰ ਰੱਖ ਦਿੰਦਾ ਉਹ।
ਉਹ ਬਸ ਕਿਰਾਏ ਵਾਲੇ ਬੰਦੇ ਹੀ ਕਰਦੇ ਨੇ, ਕੋਈ ਨਹੀਂ ਅਗਲੇ ਸਾਲ ਆਪਦਾ ਸੰਦ ਅੜਕਾ ਲਾਂਗੇ, ਕੋਈ ਸਸਤਾ ਟਰੈਕਟਰ ਲੱਖ ਕੁ ਰੁਪਈਏ ਦਾ ਆਪਦਾ ਵਧੀਆ ਤਰੀਕੇ ਨਾਲ ਪਾ ਲਿਆ ਕਰਾਂਗੇ।
ਹੂੰ। ਬਾਕੀ ਆ ਜੀਰੀ ਤਾਂ ਮੀਂਹ ਮੂੰਹ ਕਰਕੇ ਹੀ ਹੋਊ, ਜੇ ਮੀਂਹ ਪੈ ਜੇ ਇੱਕ ਨਾ।
ਮੀਂਹ ਤਾਂ ਪੈਂਦੀ ਨਹੀਂ, ਬੁਰਾ ਹਾਲ ਹੋ ਰਿਹਾ ਗਰਮੀ 'ਚ ਜਮੀ ਮਰੇ ਜਾਂਦੇ ਆ ਬਸ, ਕੀ ਬੁਰਾ ਹਾਲ ਹੀ ਹੈ।
ਕੀ ਕਰੀਏ ਯਾਰ ਹੁਣ ਉਹਦਾ ਕੌਣ ਨਾ ਮੋਟਰਾਂ ਕਰਦੀਆਂ ਪਾਣੀ ਪੂਰੀ ਹੈਗਾ, ਮੀਂਹ ਵਾਲਾ ਅੱਡ ਪੰਗਾ।
ਮੋਟਰਾਂ ਕੀ ਕਰਨਗੀਆਂ ਬਈ, ਪਾਣੀ ਬਹੁਤ ਥੱਲੇ ਵਗ ਗਿਆ ਹੋਰ ਕੋਈ ਫਸਲ ਸਰਕਾਰ ਦਿੰਦੀ ਨਹੀਂ ਗੀ ਜੀ ਕੋਈ ਸੁੱਕੀ ਫਸਲ ਦੇ ਦੇ ਰੇਟ ਸੁੱਕੀ ਲਾ ਦਿਆ ਕਰੀਏ ਜੀਰੀ ਨਾਲ ਕਾਹਨੂੰ ਮੱਥਾ ਮਾਰੀ ਇੰਨਾ ਪਾਣੀ ਖਰਾਬ ਕਰੀਏ।
ਹੈਂ। ਹੂੰ। ਇੱਕ ਤਾਂ ਗਰਮੀ ਬਹੁਤ ਹੈ ਯਾਰ, ਪਿੰਡ ਵਾਲੇ ਭੈਣ ਦਾ ਪਤਾ ਨਹੀਂ ਕਿਵੇਂ ਉਹ ਕਰਦੇ ਨੇ, ਬਈਏ ਤਾਂ ਮਿੰਟ 'ਚ ਹੀ ਜੀਰੀ ਲਾ ਆਉਂਦੇ ਨੇ।
ਬਈ ਮਜਬੂਰੀ ਦਾ ਨਾਂ ਸ਼ੁਕਰੀਆ ਕਰਨ ਲਾਉਣੀ ਪੈਂਦੀ ਉਹਨਾਂ ਨੂੰ, ਮਜਬੂਰ ਨੇ ਉਹ ਵੀ ਦੋ ਰੁਪਈਏ ਜਿਹੜੇ ਕਮਾ ਲਾਂਗੇ।
ਹਾਂ, ਉਹ ਖਾ ਲਾਂਦੇ ਨੇ ਉਹ ਮੂੰਹ ਜਿਹੇ 'ਚ ਉਹ ਕੀ ਹੁੰਦਾ ਕਈ ਵਾਰ ਦੇਖਿਆ।
ਉਹ ਹੁੰਦੀ ਹੈ ਚੈਨੀ ਜੀ, ਪਾਨ ਪੂਨ ਦੀ ਚੈਨੀ ਛੈਨੀ ਜੀ।
ਹਾਂ, ਹੋਰ ਆਪਣੇ ਪਿੰਡ ਵਾਲੇ ਤਾਂ ਮਾੜੇ ਮੋਟੇ ਉਹਦਾ ਕਹਿਣਾ ਸਲੋਅ ਚੱਲਦੇ ਨੇ, ਉਹ ਤੜਕੀ ਪੰਜ ਵਜੇ ਲੱਗ ਜਾਂਦੇ, ਆਪਣੇ ਪੰਜ ਵਜੇ ਆ ਗਏ ਤੇ।
ਆਪਣੇ ਤਾਂ ਖਾ ਖਾ ਕੇ ਸਾਗ ਢਿੱਡ ਹੋ ਰਹੇ ਨੇ ਆਪਣੇ ਤਾਂ।
ਹੋਰ।
ਉਹ ਖਾਂਦੇ ਨੇ ਚੌਲ, ਹਲਕੀ ਚੀਜ਼ ਖਾਂਦੇ ਨੇ, ਠੰਡੀ ਚੀਜ਼ਾਂ ਖਾਂਦੇ ਨੇ।
ਉਹ ਉਹਨਾਂ ਦਾ ਨੇ ਉਹ ਦੂਜੇ ਆਪਣੇ ਪਹਿਲੇ ਦੂਜੇ ਦੋ ਕਿੱਲੇ ਲਾ ਕੇ ਗਏ ਤੇ ਉਹ ਬੁੜੀ ਜਿਹੀ ਚੱਕਰ ਆ ਗਈ, ਡਿੱਗਿਆ ਵਿੱਚੇ ਡਿੱਗੀ ਤੇ ਮੂਨਕ ਲੈ ਗਈ ਉਹਨੂੰ ਫਿਰ।
ਹਾਂ, ਉਹ ਵਿਚਾਰੇ ਦੀ ਕਿੰਨੀ ਉਮਰ ਆ ਉਹਦੀ।
ਹੋਰ। ਹੈਂ।
ਚੱਲ ਤੇ ਫਿਰ ਜਾ ਤੂੰ ਖੇਤ ਲੰਘ ਜਾ ਕਰਾਂ।
ਮੈਂ ਖੇਤ ਜਾਂਦਾ, ਕੋਈ ਨਾ ਤੂੰ ਨਿਬੇੜ, ਉਦੋਂ ਬਾਅਦ ਆ ਜੀ ਫਿਰ ਤੂੰ ਹੈਂ।
ਹਾਂ, ਮੈਂ ਪੀਨਾ ਚਾਹ ਚੂ ਨਾਲੇ ਤੂੰ ਹੀ ਸਿੱਧੀ ਕਰ ਲਾ ਮਾੜੀ ਜਿਹੀ ਯਾਰ।
ਹਾਂ, ਠੀਕ ਹੈ।
ਆਏ ਹਾਏ ਹਾਏ, ਬਣ ਗਈ ਭਰਜਾਈ ਚਾਹ?
ਆ ਲਓ ਵੀਰ ਜੀ, ਚਾਹ ਪੀ ਲਓ। ਵੀਰ ਜੀ,
ਹਾਂ, ਉਹ
ਚਾਹ ਪੀ ਲਓ।
ਬਣ ਗਈ ਚਾਹ?
ਹਾਂਜੀ।
ਲੈ ਬਈ। ਓਹੋ, ਜੀਜੂ ਲੱਗ ਰਿਹਾ ਭਰਜਾਈ ਤੇਰਾ।
ਹਾਂਜੀ।
ਸੰਗਿਆ ਸੁੰਗਿਆ ਨਾ ਕਰ ਤੂੰ, ਕਿਸੇ ਚੀਜ਼ ਦੀ ਲੋੜ ਹੋਈ ਦੱਸ ਦਿਆ ਕਰ।
ਠੀਕ ਹੈ ਜੀ।
ਹੋਰ ਉਹ ਮੈਂ ਤਾਂ ਐਂ ਪੁੱਛਦਾ ਸੀ, ਅਹ ਜਿਹੜੀ ਤੇਰੀ ਉਹ ਕਦੇ ਭੂਆ ਦੀ ਕੁੜੀ ਦਾ ਕਹਿੰਦੇ ਤਲਾਕ ਤਲੂਕ ਹੋ ਗਿਆ, ਨਿਬੜ ਗਿਆ ਕੰਮ ਜਾਂ ਉਹ?
ਨਹੀਂ, ਹਲੇ ਚੱਲੀ ਜਾਂਦਾ ਕੇਸ।
ਅੱਛਾ, ਕਦੋਂ ਕੁ ਤੱਕ ਨਿਬੜ ਜੂਗਾ?
ਹਾਂਜੀ। ਦੇਖੋ ਹਲੇ ਕੀ ਬਣਦਾ।
ਉਹ ਤਾਂ ਨਿਬੇੜਨੀ ਉੱਧਰੋਂ ਉਹ।
ਹਾਂ ਹਾਂ, ਬਾਕੀ ਮੇਰੀ ਗੱਲ ਹੋਈ ਨਹੀਂ ਹੈਗੀ ਹਲੇ ਉਹਨਾਂ ਨਾਲ।
ਅੱਛਾ, ਪੁੱਛਦੀ ਰਿਹਾ ਕਰ ਫੋਨ ਕਰਕੇ ਪਿੰਡ ਦਾ।
ਕਿਉਂ, ਕਿਵੇਂ ਸੀ?
ਆਏਂ ਆ ਨਾ ਵੀ ਸੁੱਖ ਦੁੱਖ ਦਾ ਚੱਲ ਪੁੱਛਿਆ ਜਾਂਦਾ ਹੈ।
ਹਾਂ ਹਾਂ, ਉਹ ਤਾਂ ਕੋਈ
ਜੇ ਬੰਦਾ ਦੁੱਖ 'ਚ ਨਹੀਂ ਖੜੂਗਾ, ਹੋਰ ਕਦੋਂ ਖੜੂਗਾ?
ਇਹ ਤਾਂ ਸਹੀ ਹੈ।
ਕੈ ਜਵਾਕ ਨੇ ਉਹਦੇ ਕੋਲ?
ਕੁੜੀ ਤੇ ਮੁੰਡਾ ਇੱਕ।
ਦੋ ਦੋ ਤਾਂ ਫਿਰ ਚੱਲ ਕੋਈ ਜ਼ਿਆਦਾ ਵੀ ਨਹੀਂ। ਐਂ ਕਰੀਂ, ਜੇ ਉੱਧਰੋਂ ਨਾ ਨਿਬੜ ਨਿਬੜਿਆ ਹੋ ਗਿਆ, ਇੱਧਰ ਆਪਣੇ ਵਾਸਤੇ ਕਰ ਲਈ ਗੱਲ ਫਿਰ ਤੂੰ।
ਹਾਂਜੀ। ਹਾਂਜੀ। ਕੋਈ ਨਾ, ਪੁੱਛ ਲੂੰਗੀ।
ਹਾਂ, ਕੀ ਹੋ ਗਿਆ?
ਕੁਛ ਨਹੀਂ।
ਸਬਜ਼ੀ ਸੁਬਜ਼ੀ ਲਿਆ ਕੇ ਦੇਵਾਂ?
ਹਾਂ, ਲੈ ਆਓ ਤੁਸੀਂ, ਇੰਨੇ ਮੈਂ ਆਟਾ ਊਟਾ ਗੁੰਨ ਲੈਂਦੀ ਹਾਂ ਬਾਕੀ।
ਉਹ ਕਈ ਦਿਨ ਹੋ ਗਏ ਮੂੰਗੀ ਜਿਹੀ ਬਣਾਉਂਦੀ ਨੀ ਤੈਨੂੰ।
ਸਬਜ਼ੀ ਲੈ ਆਓ ਨਾ, ਕੱਦੂ ਲੈ ਆਓ ਜਾਂ ਤਾਂ ਤੋਰੀ ਲੈ ਆਓ।
ਉਹ ਕੱਦੂ ਕੌਣ ਖਾਂਦਾ ਅੱਜ ਕੱਲ੍ਹ? ਉਹ ਕਿਹੜੀ ਉਹ ਭਾਜੀ ਭੁੱਜੀ ਜਿਹੀ ਕਿਹੜੀ ਹੁੰਦੀ ਹੈ, ਕੀ ਕਹਿੰਦੇ ਨੇ ਉਹਨੂੰ?
ਦੇਖ ਲਿਓ, ਨਹੀਂ ਆਲੂ ਗੋਭੀ ਬਣਾ ਲਾਂਗੀ। ਭਾਜੀ। ਭੁਰਜੀ।
ਭੁਰਜੀ ਨਹੀਂ, ਇੱਕ ਹੋਰ ਨਹੀਂ ਹੁੰਦੀ ਪਨੀਰ ਦਾ ਕੀ ਬਣਦਾ ਹੁੰਦਾ ਸਿਸਟਮ ਜਿਹਾ ਉਹ?
ਪਨੀਰ ਦਾ।
ਸਾਮ ਭਾਜੀ, ਪਤਾ ਨਹੀਂ ਕੀ ਕਹਿੰਦੇ ਨੇ ਇਹਨੂੰ।
ਸੇਬ ਭਾਜੀ।
ਹਾਂ, ਉਹ ਬੜੀ ਸਵਾਦ ਲੱਗਦੀ ਹੈ, ਖਾਧੀ ਨੇ ਕਦੇ?
ਅੱਛਾ। ਹਾਂ ਹਾਂ, ਕੋਈ ਨਾ, ਮੈਂ ਬਣਾ ਦੂੰਗੀ, ਤੁਸੀਂ ਲੈ ਆਓ।
ਹੋਰ ਤੈਨੂੰ ਕਿਹੜੀ ਵਧੀਆ ਲੱਗਦੀ ਹੈ ਕੋਈ ਸਬਜ਼ੀ?
ਬਸ ਲੈ ਆਓ ਤੁਸੀਂ, ਜੋ ਲੈ ਆਉਂਗੇ ਉਹੀ ਬਣਾ ਲੂੰਗੀ ਮੈਂ ਤਾਂ।
ਆ ਯਾਰ ਨਹੁੰ ਜਿਹਾ ਕੱਟ ਲਿਆ ਕਰਦਾ ਡੜੇ ਕਰਕੇ ਨੇ।
ਇਹ ਤਾਂ ਐਕਸਟੈਂਸ਼ਨ ਕਰਵਾਈ ਸੀ ਵੀਰ ਜੀ ਮੈਨੇ।
ਹੈਂ?
ਐਕਸਟੈਂਸ਼ਨ ਕਰਵਾਈ ਸੀ।
ਉਹ ਕੀ ਹੁੰਦਾ ਹੈ?
ਨਕਲੀ ਦੇ ਨੇਲ ਲਗਵਾਏ ਹੋਏ ਨੇ ਮੈਨੇ, ਵਿਆਹ ਤੋਂ ਲਵਾ ਕੇ ਆਈ ਸੀ ਜਦੋਂ ਵਿਆਹ ਸੀ।
ਨਹੀਂ ਉਹ ਮਤਲਬ ਤੇਰੇ ਬੜੇ ਹੋਏ ਨੇ ਨਹੁੰ ਇਹ?
ਨਹੀਂ,
ਹੋਰ
ਇਹ ਨੇਲ ਆਰਟ ਕਰਵਾਇਆ ਸੀ ਮੈਨੇ।
ਇਹ ਤਾਂ ਸਮਝ ਨਹੀਂ ਆਉਂਦੀ ਬਈ, ਮੈਂ ਤਾਂ ਪੰਜੇ ਪੜ੍ਹਿਆ ਹੋਇਆ।
ਆਉਣੀ ਵੀ ਨਹੀਂ।
ਹੈਂ?
ਕੁਛ ਨਹੀਂ ਵੀਰ ਜੀ।
ਅੱਛਾ, ਮੈਂ ਤਾਂ ਮੈਂ ਕੱਟ ਲੈਂਦੀ, ਕਾਲੇ ਕਾਲੇ ਹੋ ਰਹੇ ਨੇ, ਬੁਰੇ ਲੱਗਦੇ ਨੇ ਵੀ ਕਿਉਂ ਆਟਾ ਗੁੰਨਦੀ ਆ, ਵਿੱਚ ਤਾਂ ਫਸਦੀ ਹੋਣਾ ਕੋਈ ਸਮਾਨ ਜਾ ਉਹ 'ਚ।
ਲੈ, ਇਹ 'ਚ ਕੀ ਫਸਣਾ ਹੈ, ਸਾਫ਼ ਤਾਂ ਹੈਗੇ ਨੇਗੇ।
ਕਾਲੇ ਕਾਲੇ ਹੋ ਰਹੇ ਨੇ ਮਾਂ।
ਕਾਲੇ ਕਾਲੇ ਨਹੀਂ ਹੈਗੇ, ਬਲੈਕ ਕਲਰ ਦੀ ਨੇਲ ਪੇਂਟ ਲੱਗੀ ਹੋਈ ਹੈ।
ਚਲੋ ਸੋਡੀ ਸੋਦਾ ਪੱਤਾ ਕੀ ਹੁੰਦਾ, ਸਾਨੂੰ ਤਾਂ ਹੁਣ ਇੰਨਾ ਭੇਤ ਨਹੀਂ ਹੈਗਾ ਚੀਜ਼ ਬਾਰੇ।
ਹਾਂ।
ਉਹ ਕਰੀ ਗੌਰ ਮਾੜਾ ਜਿਹਾ, ਨਹੀਂ ਐਂ ਕਰਿਓ ਤੁਸੀਂ ਪਿੰਡ ਮਾਰਿਓ ਗੇੜਾ, ਤੁਹਾਨੂੰ ਤੈਨੂੰ ਦੇਖ ਲੈ ਕਿੰਨੇ ਦਿਨ ਹੋ ਗਏ ਉਰੇ।
ਹੂੰ। ਹਾਂ, ਹਲੇ ਮੈਂ ਜਾ ਕੇ ਆਈ ਹੈਗੀ, ਦੇਖਦੀ ਹੈਗੀ ਅਗਲੇ ਮਹੀਨੇ ਤੱਕ ਜਾ ਕੇ ਆਉਂਗੀ, ਗਰਮੀ ਬਹੁਤ ਹੋ ਰਹੀ ਹੈ ਨਾ।
ਅਗਲਾ ਮਹੀਨਾ?
ਕਿਉਂ, ਕੀ ਹੋਇਆ?
ਅਗਲਾ ਮਹੀਨਾ ਤਾਂ ਬਹੁਤ ਦੂਰ ਨਹੀਂ ਪੈ ਜੂਗਾ?
ਤੁਹਾਨੂੰ ਕੀ ਚੱਕਰ ਹੈ ਫਿਰ ਇਸ ਗੱਲ ਦਾ?
ਚੱਕਰ ਦੀ ਗੱਲ ਨਹੀਂ ਕਹਿੰਦਾ ਉਹ ਭਰਜਾਈ, ਮੈਂ ਮੈਂ ਤਾਂ ਐਂ ਕਹਿੰਦਾ ਸੀ ਵੀ ਚਲੋ ਤੈਨੂੰ ਹੁਣ ਦਸ ਪੰਦਰਾਂ ਦਿਨ ਵਿਆਹ ਕੇ ਹੋ ਗਏ ਆਈ ਨੂੰ, ਚੱਲ ਵਿੱਚ ਦੀ ਇੱਕ ਗੇੜਾ ਮਾਰ ਆਓ ਤੁਸੀਂ।
ਜਾ ਕੇ ਆਉਂਗੀ, ਕੋਈ ਨਹੀਂ ਹੁਣ ਹਲੇ।
ਹੋਰ ਫਿਰ ਘਰ ਦੇ ਵੀ ਥੋੜ੍ਹਾ ਮੋਹ ਕਰਦੇ ਨੇ ਨਾ, ਰਹਿ ਕੇ ਆਈ ਤੂੰ ਉੱਥੇ, ਨਾਲੇ ਇਹ ਮਿਲਿਆ ਹੋਊਗਾ ਉੱਥੇ ਮਾੜਾ ਰਿਸ਼ਤੇਦਾਰੀ 'ਚ ਬੰਦਾ ਖੁੱਲ੍ਹ ਜਾਂਦਾ, ਪਿਆਰ ਵੱਧ ਜਾਂਦਾ ਆਉਣ ਜਾਣ ਨਾਲ।
ਹੂੰ। ਹਾਂ ਹਾਂ ਹਾਂ, ਮੈਂ ਕਿਹਾ ਸੀ ਇਹਨਾਂ ਨੂੰ, ਜਾਣਗੇ ਇਹ ਨਾਲ ਮੇਰੇ।
ਹੋਰ ਨਹੀਂ ਉੱਥੇ ਤੈਨੂੰ ਕੁੜੀਆਂ ਹੱਸਣਗੀਆਂ ਵੀ ਤੂੰ ਭੁੱਲੇਗੀ ਪੇਕਿਆਂ ਨੂੰ ਜਾ ਕੇ।
ਕਿ ਨਹੀਂ?
ਕੋਈ ਨਹੀਂ, ਮੈਂ ਜਾਊਂਗੀ।
ਚੱਲ ਠੀਕ ਹੈ ਫਿਰ।
ਤੁਸੀਂ ਚਾਹ ਪੀ ਕੇ ਲੈ ਆਓ ਸਬਜ਼ੀ, ਇੰਨੇ ਮੈਂ ਆਟਾ ਉਟਾ ਗੁੰਨਦੀ ਹਾਂ, ਠੀਕ ਹੈ?
ਗੁੰਨ ਲਾ, ਹਾਂ, ਆਟਾ ਵਧੀਆ।
ਹਾਂ।
ਮੇਰਾ ਵੀ ਦੇਖ ਲੈ ਕੋਈ ਆਟਾ ਊਟਾ ਕਿਸੇ ਪਾਸੇ, ਜੇ ਕੋਈ ਹੋ ਜੇ ਕੰਮ ਲੋਟ।
ਜਾਣ ਬਣਾਉਣਾ ਮੇਰਾ।
ਨਹੀਂ, ਮੈਨੂੰ ਤਾਂ ਛੜੀ ਮਰਨਾ ਪਊਗਾ ਫਿਰ। ਚੱਲ ਛੱਡੀ ਹੋਈ ਨੂੰ ਕੀ ਆ, ਸਗੋਂ ਜਵਾਕ ਨੇ ਦੋ ਪਲੇ ਪਲਾਏ ਨਾਲ, ਦੋ ਦੋ ਚਾਰ ਚਾਰ ਸਾਲ ਦੇ ਤਾਂ ਹੋਣਗੇ ਹੀ, ਖੇਚਲ ਹੀ ਘਟਦੀ ਐ। ਲੈ ਮਿੱਤਰਾ, ਭਰਜਾਈ ਵਾਸਤੇ ਸੇਬ ਭਾਜੀ ਲਿਆਉਣਾ। ਜੇ ਮਾੜੀ ਮੋਟੀ ਇਹਦੀ ਖਾਤਰਦਾਰੀ ਕਰੂੰਗਾ ਮੈਂ, ਫੇਰ ਇਹ ਮਿਹਰਬਾਨੀ ਹੋਊਗੀ ਮੇਰੇ ਤੇ, ਫੇਰ ਇਹ ਕੱਢੂਗੀ ਮੇਰਾ ਕੰਡਾ, ਫੇਰ ਇਹ ਕਰਾਊਗੀ ਰਿਸ਼ਤਾ। ਚੱਲ ਮਿੱਤਰਾ, ਤੰਬੀ ਜੀ ਪਾਵਾਂਗਾ ਨਾ, ਫੇਰ ਫੇਰ ਸਾਲੀ ਉੱਥੇ ਖੇਤ ਨੱਕੇ ਲਾਉਣ ਵੇਲੇ ਕੱਢਣੀ ਪੈਂਦੀ ਹੈ। ਚੱਲ ਅਸੀਂ ਚੱਲਦਾ।
ਲੈ ਵੀਰ ਜੀ ਵੀ ਵਗ ਗਏ, ਮੈਨੂੰ ਲੱਗਦਾ ਕੋਈ ਹੈ ਹੀ ਨਹੀਂ ਘਰੇ। ਇੱਕ ਅੱਧੀ ਰੀਲ ਹੀ ਨਾ ਬਣਾ ਲਾਂ, ਇੰਨਾ ਟਾਈਮ ਹੋ ਗਿਆ ਰੀਲ ਵੀ ਨਹੀਂ ਬਣਾਈ। ਮੇਰੀ ਤਾਂ ਇੰਸਟਾ ਦੇ ਅਕਾਊਂਟ ਦੀ ਰੀਚ ਵੀ ਡਾਊਨ ਹੋ ਗਈ ਜਮਾਂ। ਚਲ। ਵਰਗੀ ਰਾਤ।
ਹੋ ਹੋ ਓਹੋ, ਬਟੂਆ ਤਾਂ ਘਰੇ ਹੀ ਭੁੱਲਿਆ ਆ। ਦਿਮਾਗ ਬਦਲਾ ਰੱਖਿਆ ਆਰਮੀ ਨੇ। ਚੱਲ ਚੱਕ ਕੇ ਲਿਆਉਣਾ ਹੈ। ਉਹ ਇਹਨੂੰ ਕੀ ਹੋ ਗਿਆ ਓਏ? ਇਹ ਬਾਲ ਜੇ ਖੋਲੀ ਫਿਰਦੀ ਐ। ਦੇਖੀ ਮੇਰੇ ਸਾਕਣੀ ਦੀ ਕਿਸੇ ਗਵਾਂਢਣ ਨੇ ਇਹਦੀ ਮਿੱਟੀ ਤੇ ਨਹੀਂ ਚੱਕ ਲਈ ਪੈਰਾਂ ਦੀ। ਮੈਨੂੰ ਲੱਗਦਾ ਪੱਕਾ ਕੋਈ ਟੂਣਾ ਟਾਣਾ ਕਰਾਤਾ, ਤਾਂ ਹੀ ਇਹ ਤਾਂ ਕਸਰ ਕੁਸਰ ਹੋ ਰਹੀ ਹੈ ਇਹਨੂੰ ਤਾਂ ਪੱਕੀ ਕੋਈ। ਮੈਨੂੰ ਤਾਂ ਹੀ ਲੱਗਦਾ ਚੱਕਰ ਭੈਣ ਦਾ ਯਾਰ ਛੋਟਾ ਵੀ ਨਹੀਂ ਜਮਕਦਾ ਕਿ ਇੱਧਰ ਤੇ ਘੁੰਮੀ ਜਾਂਦੀ ਹੈ ਕੀ ਇਹਨੂੰ। ਦੇਖਦਾ ਜਾ ਕੇ ਮੇਰੇ ਸਾਲੀ ਨੂੰ ਕੀ ਹੋ ਰਿਹਾ। ਮੈਨੂੰ ਤਾਂ ਤਾਉ ਆ ਗਿਆ ਬਾਈ ਦੇਖ ਕੇ।
ਉਹ ਕੀ ਗੱਲ ਹੋ ਗਈ ਬਾਈ?
ਪੁੱਛਣਾ ਬਸ ਗੱਲ ਹੋ ਗਈ, ਪਿੱਛੇ ਕੀ ਛੁੰਛਣਾ ਰਹਿ ਗਿਆ।
ਹਾਂ, ਕਿਉਂ, ਇਹੀ ਜਿਹੀ ਕੀ ਗੱਲ ਹੋ ਗਈ?
ਤੇਰੇ ਵਾਲੀ ਤਾਂ ਕਸਰ ਹੋ ਗਈ ਅੱਜ।
ਕਾਸਰ?
ਹਾਂ।
ਉਹ ਕਾਹਨੂੰ ਬਾਈ, ਊਈਂ ਮਾਰੀ ਜਾਂਦਾ, ਕਾਸਰ ਕਿੱਥੇ ਹੋ ਗਈ ਉਹਨੂੰ?
ਓਏ ਤੂੰ ਤਾਂ ਵਗ ਗਿਆ ਉਧਰ ਖੇਤ ਕਨੀ, ਮੈਂ ਪੀ ਕੇ ਚਾਹ ਜਦੋਂ ਗਿਆ ਉੱਥੋਂ ਮੁੜ ਕੇ ਆਇਆ, ਗੇਟ 'ਚ ਬਟੂਆ ਭੁੱਲ ਗਿਆ ਤੇ ਮੈਂ ਸਬਜ਼ੀ ਲਿਆਉਂਗਾ।
ਹਾਂ। ਅੱਛਾ।
ਉਹ ਤਾਂ ਉਰੇ ਓਏ
ਉਹ ਕੀ ਹੋ ਗਿਆ?
ਕੋਈ ਐਵੇਂ ਡੰਗ ਮਾਰ ਕੇ ਗਈ ਆ।
ਉਹ ਕਿੱਥੇ?